ਭਾਨੇ ਸਿੱਧੂ ਦੀ ਰੈਲੀ ਦੇ ਵਿੱਚ ਹਰਿਆਣੇ ਤੋਂ ਆਏ ਹੋਏ ਵੀਰਾਂ ਨੇ ਹਰਿਆਣੇ ਅਤੇ ਪੰਜਾਬ ਦੀ ਸਾਂਝ ਨੂੰ ਵਧਾਉਂਦਿਆਂ ਹੋਇਆ ਕਿਹਾ ਕਿ ਅਸੀਂ ਹਮੇਸ਼ਾ ਹੀ ਪੰਜਾਬ ਦੇ ਨਾਲ ਹਾਂ। ਸਰਕਾਰ ਇਹ ਨਾ ਸਮਝੇ ਕਿ ਹਰਿਆਣੇ ਅਤੇ ਪੰਜਾਬ ਨੂੰ ਅਲੱਗ ਕਰਕੇ ਉਹਨਾਂ ਨੇ ਕੋਈ ਅਲੱਗ ਦੇਸ਼ ਬਣਾ ਦਿੱਤਾ ਜਾਂ ਕੋਈ ਸਾਨੂੰ ਵੱਖਰਾ ਕਰ ਦਿੱਤਾ। ਅਸੀਂ ਹਮੇਸ਼ਾ ਹੀ ਪੰਜਾਬ ਦੇ ਲਈ ਖੜ੍ਹੇ ਹਾਂ ਅਤੇ ਪੰਜਾਬ ਲਈ ਲੜਦੇ ਰਹਾਂਗੇ। ਉਹਨਾਂ ਨੇ ਕਿਸਾਨੀ ਅੰਦੋਲਨ ਵੀ ਯਾਦ ਕਰਾਇਆ ਕਿ ਕਿਸ ਤਰ੍ਹਾਂ ਅਸੀਂ ਕਿਸਾਨੀ ਅੰਦੋਲਨ ਵੇਲੇ ਵੀ ਪੰਜਾਬ ਦੇ ਮੋਢੇ ਨਾਲ ਮੋਢਾ ਜੋੜ ਕੇ ਕਿਵੇਂ ਸਰਕਾਰ ਦੇ ਅ, ਜਿਹੜੇ ਨੱਥ ਨਕੇਲ ਪਾਈ ਸੀ। ਅਤੇ ਉੱਥੇ ਹੀ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਜਿਨ੍ਹਾਂ ਨੇ ਭਾਨੇ ਸਿੱਧੂ ਨਾਲ ਅ, ਕਾਫੀ ਜ਼ਿਆਦਾ ਹਮਦਰਦੀ ਜਤਾਈ ਅਤੇ ਉਸ ਨੂੰ ਆਸ਼ਵਾਸਨ ਦਿਵਾਇਆ ਕਿ ਜਲਦੀ ਹੀ ਭਾਨੇ ਸਿੱਧੂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਲਿਆ ਜਾਏਗਾ, ਉਹ ਵੀ ਬਿਨਾਂ ਕਿਸੇ ਜ਼ਮਾਨਤ ਤੋਂ, ਅਤੇ ਉਸ ਦੇ ਸਾਰੇ ਪਰਚੇ ਜਿਹੜੇ ਰੱਦ ਕਰਾ ਦਿੱਤੇ ਜਾਣਗੇ। ਅਤੇ ਨਾਲ ਹੀ ਜਿਹੜੇ ਰੈਲੀ ਦੇ ਵਿੱਚ ਸਮਾਜ ਸੇਵੀ ਪਹੁੰਚੇ ਸੀ, ਉਹਨਾਂ ਨੇ ਵੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹਾਰਾ ਨਾਰਾ ਮਾਰਿਆ। ਆਜੋ ਪੂਰੀ ਵੀਡੀਓ ਆਪਾਂ ਦੇਖ ਲੈਂਦੇ ਹਾਂ ਤੇ ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਕਮੈਂਟਾਂ ਦੇ ਵਿੱਚ ਭਾਨਾ ਸਿੱਧੂ ਜਿੰਦਾਬਾਦ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਤੁਸੀਂ ਅਣਖਾਂ ਵਾਲੇ ਮਿੱਤਰੋ, ਜਿਹੜੇ ਚੱਲ ਕੇ ਨਹੀਂ ਖਾਂਦੇ, ਤੁਸੀਂ ਦੂਰੋਂ ਦੂਰੋਂ ਆਏ ਹੋ। ਜਿਹੜਾ ਰਾਹ ਭਾਨੇ ਨੇ ਫੜਿਆ ਸੀ, ਉਹ ਬਹੁਤ ਕਠਿਨਾਈਆਂ ਭਰਿਆ ਰਾਹ ਉਹ। ਉਹਦੇ 'ਚ ਗੈਂਗਸਟਰ ਵੀ ਇਨਵੋਲਵ ਨੇ, ਉਹਦੇ 'ਚ ਲੀਡਰ ਵੀ ਇਨਵੋਲਵ ਨੇ, ਉਹਦੇ 'ਚ ਵੱਡੇ ਅਫਸਰ ਵੀ, ਸਾਰੇ ਕਿਤੇ ਚੜਾਵਾ ਚੜਦਾ। ਜਿਹੜਾ ਏਜੰਟਾਂ ਦਾ ਸਿਸਟਮ ਹੈ, ਬਹੁਤ ਵੱਡੇ ਪੱਧਰ ਤੇ ਹੈ। ਇਹ ਅੱਧਾ ਪੰਜਾਬ ਪੈਸੇ ਫਸਾਈ ਬੈਠਾ ਆ। ਭੈਣਾਂ ਬੈਠੀਆਂ ਇਹਨਾਂ ਦੇ ਵਿੱਚੋਂ ਹੋਣਗੇ ਜਿਨ੍ਹਾਂ ਨੇ ਪੈਸੇ ਫਸਾਏ ਆ ਜਾਂ ਮੜਵਾਏ ਆ। ਕਿਵੇਂ ਨਾ ਕਿਵੇਂ ਪੈਸੇ ਲੈ ਲੈਂਦੇ ਆ, ਮੁੜ ਕੇ ਬੰਦੇ ਨੂੰ ਉਹ ਬੰਦੇ ਮੂੰਹ ਨਹੀਂ ਦਿਖਾਉਂਦੇ। ਬਾਊਂਸਰ ਰੱਖੇ ਹੁੰਦੇ ਆ, ਕੁੜੀਆਂ ਰੱਖੀਆਂ ਹੁੰਦੀਆਂ। ਫੇਰ ਕਿਤੇ ਜਿਹੜੇ ਬੰਦੇ ਨੇ ਪੈਸੇ ਲਏ ਹੁੰਦੇ ਆ, ਉਹਦਾ ਤੁਹਾਨੂੰ ਟੱਕਰ ਤੇ ਨਹੀਂ ਟੱਕਰੂਗਾ, ਉਹਦੇ ਹੱਥ 'ਚ ਪਿਸਤੌਲ ਹੀ ਹੋਊਗਾ। ਪਹਿਲੇ ਦਿਨ ਜਦੋਂ ਅਸੀਂ ਪੈਸੇ ਵਾਪਸ ਕਰਾਏ ਇੱਕ ਮੁੰਡੇ ਦੇ, ਭਾਨਾ ਨਾਲ ਸੀ, ਆਹ ਬਾਈ ਭਿੰਦਾ ਵੀ ਨਾਲ ਸੀ। ਸਾਨੂੰ ਉਹਨੇ ਗੈਂਗਸਟਰ ਦੀਆਂ ਧਮਕੀਆਂ ਵੀ ਦਿੱਤੀਆਂ, ਉਹਨੇ ਫੋਨ ਕਰਕੇ ਪੁਲਿਸ ਵੀ ਮੰਗਾਈ, ਉਹਨੇ ਸਾਰਾ ਜ਼ੋਰ ਲਾਇਆ, ਇੱਥੋਂ ਤੱਕ ਭਾਨੇ ਨੂੰ ਜਲੀਲ ਕੀਤਾ। ਇੱਕ ਕੁੜੀ ਕਹਿੰਦੀ ਕਹਿੰਦੀ ਤੂੰ ਬਾਹਲਾ ਬੁੜਕਦਾ, ਤੂੰ ਵਿੱਚੋਂ ਕਿੰਨੇ ਲੈਣੇ ਆ ਭਾਨੇ ਨੂੰ ਆਂਦੀ। ਭਾਨਾ ਫਿਰ ਤੁਹਾਨੂੰ ਪਤਾ ਹੋ ਗਿਆ ਹੈ, ਪਰ ਐਂਡ ਨੂੰ ਉਹਨੇ ਪੈਸੇ ਦੇ ਕੇ ਖਹਿੜਾ ਛੁਡਾਇਆ। ਇਹ ਰਾਹ ਬਹੁਤ ਔਖਾ ਮਿੱਤਰੋ, ਤੇ ਇਸ ਕਰਕੇ ਤੁਸੀਂ ਸੱਚ ਨੂੰ ਪਛਾਣਿਆ। ਉਹਦਾ ਕਿਰਦਾਰ ਮਾਰਿਆ ਜਾ ਰਿਹਾ, ਕਿਰਦਾਰ ਕੁਸ਼ੀ ਕਰੀ ਜਾ ਰਹੀ ਆ। ਪਹਿਲੇ ਦਿਨ ਵੀਡੀਓ ਪਾਈ ਸੀ ਅਸੀਂ, ਸਾਨੂੰ ਲੱਖਾਂ ਦੀਆਂ ਆਫਰਾਂ ਸੀ ਵੀ ਇਸ ਤੋਂ ਬਾਅਦ ਇੱਦਾਂ ਦੀ ਵੀਡੀਓ ਨਾ ਪਾਇਓ, ਚੱਕੋ ਅੱਠ ਲੱਖ, ਚੱਕੋ ਦਸ ਲੱਖ। ਕੀ ਭਾਨਾ ਦਸ ਹਜ਼ਾਰ ਮੰਗੂ? ਦਸ ਹਜ਼ਾਰ ਤਾਂ ਕੁਛ ਵੀ ਨਹੀਂ, ਦਸ ਹਜ਼ਾਰ ਦਾ ਤਾਂ ਹੱਥ ਨੂੰ ਗੱਡੀ 'ਚ ਤੇਲ ਫੂਕ ਦਿੰਦਾ ਹੋਊ, ਚਾਹ ਪਿਆ ਦਿੰਦਾ ਹੋਊ ਬੁੱਧਵਾਰ ਨੂੰ ਇੱਥੇ ਲੋਕਾਂ ਨੇ ਆਇਆਂ ਨੂੰ। ਪੰਜ ਚਾਰ ਲੱਖ ਰੁਪਏ ਕਮਾਉਣ ਵਾਲਾ ਬੰਦਾ ਆ ਕੋਟ ਦੁੰਨੇ ਵਾਲੇ ਬੈਠੇ ਆ, ਜ਼ੀਰੋ ਤੋਂ ਉੱਠਿਆ ਬੰਦਾ ਨੇ ਆਪਦਾ ਘਰ ਬਾਰ ਸੈੱਟ ਕੀਤਾ, ਚੰਗੀ ਗੱਡੀ ਰੱਖੀ, ਹੋਰ ਵੀ ਤਰੱਕੀ ਕਰੀ, ਕੰਮ ਕਰਨ ਵਾਲਾ ਬੰਦਾ YouTube Facebook ਤੇ, ਉਹਨੂੰ ਦਸ ਹਜ਼ਾਰ ਕੋਈ ਚੀਜ਼, ਦਸ ਹਜ਼ਾਰ ਤੋਂ ਘੱਟੋ ਘੱਟ ਵੀਹ ਹਜ਼ਾਰ ਦਿਹਾੜੀ ਪਾਉਣ ਵਾਲਾ ਬੰਦਾ ਉਹ। ਚਲੋ ਉਹਦਾ ਜਨੂਨ ਹੈ, ਪਾਣੀ ਦਾ ਲੜ ਲੱਗਿਆ, ਲੋਕਾਂ ਦਾ ਭਲਾ ਕਰਨਾ ਚਾਹੁੰਦਾ ਹੈ। ਤੇ ਇਸ ਕਰਕੇ ਉਹਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਚੈਨੀ ਚੋਰ ਵੀ ਸਕਾਰਪੀਓ ਗੱਡੀ ਅਠਾਰਾਂ ਲੱਖ ਦੀ ਚੈਨੀ ਚੋਰੀ ਕਰਨ ਜਾਊ। ਵੀਰੋ, ਤੁਸੀਂ ਸੱਚ ਨੂੰ ਪਛਾਣਿਆ, ਚਾਹੇ ਤੁਹਾਨੂੰ ਭਾਨਾ ਚੰਗਾ ਲੱਗਦਾ ਸੀ ਨਹੀਂ ਲੱਗਦਾ, ਪਰ ਇੱਥੇ ਬਿਲਕੁਲ ਭਾਨੇ ਨਾਲ ਧੱਕਾ ਹੋ ਰਿਹਾ। ਉਹਨੂੰ ਕਿਵੇਂ ਤੂੜੀ ਵਾਂਗੂ ਕੁੱਟ-ਕੁੱਟ ਕੇ ਵਿੱਚ ਗੱਡੀਆਂ 'ਚ ਬਹਾਇਆ ਜਾ ਰਿਹਾ। ਤੇ ਇਸ ਤਰ੍ਹਾਂ ਇਕੱਠੇ ਰਹਿੰਦਾ ਹੈ ਵੀਰ। ਤੇ ਮੈਂ ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਵੱਡੇ ਵੱਡੇ ਬੁਲਾਰੇ ਬੈਠੇ। ਬਸ ਮੈਂ ਇਹੀ ਕਹਿਣਾ ਚਾਹੁੰਦਾ, ਤੁਹਾਡਾ ਕੱਲਾ ਕੱਲਾ ਚੱਲੇ ਚੱਲੇ ਹੋਏ ਕਦਮ ਸਿਰ ਮੱਥੇ ਆ, ਜਿਹੜੇ ਤੁਸੀਂ ਇੱਕ ਸੱਚ ਦਾ ਸਾਥ ਦੇਣ ਆਏ ਆ। ਪੰਜਾਬ ਨਹੀਂ ਮਰਦਾ ਜੀ, ਤੁਸੀਂ ਆਏ ਆਏ ਸੱਚ ਨਾਲ ਖੜੇ ਜੇ, ਪੰਜਾਬ ਨਹੀਂ ਮਰਦਾ। ਬੋਲੇ ਸੋ ਨਿਹਾਲ।
ਚੁੱਲ੍ਹੇ ਦੀ ਅੱਗ ਨਹੀਂ ਦੀਂਹਦੀ ਕੈਪਟਨ ਨੂੰ, ਹੁਣ ਤੈਨੂੰ ਦੀਂਹਦੀ ਅੱਗ ਨਹੀਂ। ਉਹ ਨਜ਼ਾਰਾ ਲਿਆਤਾ ਯਾਰ ਇਹ। ਮੈਂ ਇਹਨੂੰ ਬਹੁਤ ਵਾਰੀ ਕਹਿੰਦਾ ਰਿਹਾ ਭਗਵੰਤ ਮਾਨ ਸਾਹਿਬ ਨੂੰ ਵੀ ਪੰਜਾਬ ਜ਼ੁਲਮ ਕਰਨ ਵਾਲੇ ਤੋਂ ਡਰਦਾ ਨਹੀਂਗਾ, ਜਿੰਨਾ ਮਰਜ਼ੀ ਜ਼ੋਰ ਲਾ ਲਈਂ। ਇੱਥੇ ਇੱਕ ਤੋਂ ਇੱਕ ਚੜ੍ਹਦਾ ਬੁਲਾਰਾ ਤੇ ਚੜ੍ਹਦਾ ਮੁੰਡਾ ਪੈਦਾ ਹੋਊਗਾ। ਇਹਨਾਂ ਨੇ ਤੈਥੋਂ ਲੋਟ ਨਹੀਂ ਆਉਣਾ ਜੇ ਤੇਰਾ ਜ਼ੁਲਮ ਹੀ ਚੱਲਦਾ ਰਿਹਾ। ਇਹਦਾ ਕਹਿੰਦਾ ਸੀ ਮੈਂ ਗਨਮੈਨ ਨਹੀਂ ਲੈਂਦਾ, ਇਹਦਾ ਕਹਿੰਦਾ ਸੀ ਮੈਂ ਤਾਂ ਇੰਜਣ ਮੂਹਰੇ ਪੈਂਦਾ ਰਹਾਂਗਾ। ਬਹੁਤ ਕੁਝ ਕਹਿੰਦਾ ਰਿਹਾ, ਬਹੁਤ ਜ਼ਿਆਦਾ ਡਰਾਮੇ ਕੀਤੇ, ਪਰ ਲੋਕਾਂ ਨੂੰ ਪਤਾ ਲੱਗ ਗਿਆ ਤੇ ਡਰਾਮਿਆਂ ਦਾ ਲੋਕਾਂ ਨੂੰ ਪਤਾ ਲੱਗ ਗਿਆ। ਆਉਣ ਵਾਲੇ ਟਾਈਮ 'ਚ ਭਰਾਵੋ, ਇੱਕ ਗੱਲ ਮੇਰੀ ਯਾਦ ਰੱਖੋ, ਇਹ ਕਬਾਇਨ ਨਾਲ ਕਣਕ ਵੀ ਵੱਢੂਗਾ, ਇਹਨੇ ਪਤਾ ਨਹੀਂ ਕੀ ਕੀ ਕਰਨਾ ਯਾਰ। ਇਹ ਕਣਕ ਵੱਢੂਗਾ ਵੀ, ਇਹ ਨਹੀਂ ਪਤਾ ਦਾਤੀਆਂ ਲਵਾਈ ਜਾਂਦਾ ਹੋਵੇ। ਪਿੱਛੇ ਜਿਹੇ ਹੜ੍ਹਾਂ ਤੇ ਇਹਨੇ ਪਜਾਮਾ ਲਪੇਟ ਲਿਆ ਸੀ, ਉਹਦੇ ਨੇ ਬੋਰਡ ਲਾਉਣੇ ਸੀ, ਗੱਲ ਕਰੀ ਸੀ, ਪਹਿਲਾਂ ਹੀ ਬੋਲਦਾ। ਹੁਣ ਤੁਹਾਨੂੰ ਮੈਂ ਹੋਰ ਦੱਸਦਾ, ਅਕਾਲੀ ਕਾਂਗਰਸ ਦਾ ਪੰਜਾਬ ਤੋਂ ਹੋ ਗਏ ਖਤਮ। ਇਹਨਾਂ ਨੂੰ ਲੱਖੇ ਸਿਧਾਣੇ ਦੀ ਟੀਮ ਰੜਕਦੀ ਆ। ਇਹਨਾਂ ਨੇ ਕੱਲਾ ਕੱਲਾ ਨੌਜਵਾਨ ਪਰਚੇ ਪਾ ਕੇ ਅੰਦਰ ਕਰਨਾ ਜੇ ਤੁਸੀਂ ਇੱਕ ਗੱਲ ਨਾ ਕੀਤਾ। ਹੁਣ ਪੰਜਾਬ ਦੇ ਲੋਕੋ, ਤੁਸੀਂ ਜਾਗਰਤ ਹੋ ਜਾਓ ਔਰ ਸਮਝ ਜਾਓ, ਦਿੱਲੀ ਦਾ ਚੱਲਣ ਵਾਲੇ ਕਦੇ ਵੀ ਨਹੀਂ ਤੁਹਾਡੇ ਹੋ ਸਕਦੇ। ਜੇ ਤੁਸੀਂ ਬਚਣਾ, ਪੰਜਾਬ ਦੇ ਨੌਜਵਾਨਾਂ ਨੂੰ ਮੁਸੀਬਤ ਤੇ ਖੜਾ ਕਰੋ, ਆਪਦੇ ਐਮਐਲਏ ਚੁਣੋ, ਆਪਦੀ ਸਿਆਸਤ ਖੜੀ ਕਰੋ।
ਸਾਰੇ ਬਹਿ ਕੇ ਕਹਿ ਦੋ, ਉਲਟਾ ਸਮਝਾਉਣ ਨਹੀਂ ਚਲਾਉਣਾ ਗੁੱਸੇ ਹੋ ਕੇ ਬੋਲ, ਕੋਈ ਦਿੱਕਤ ਨਹੀਂ, ਐਵੇਂ ਨਹੀਂ ਗੱਲ।
ਸਾਡੇ ਕਿਸਾਨੀ ਅੰਦੋਲਨ ਵਾਲੇ ਇਹਨਾਂ ਦੇ ਆਉਣ ਵਾਲੇ ਟਾਈਮ 'ਚ ਹੋਰ ਬਿੱਲ ਆਉਣ ਨੂੰ ਤਿਆਰ ਆ।
ਫਿਰ ਕੰਮ ਕਰਨਾ ਫਿਰ ਬਹਿ ਕੇ ਕਰ ਲੈ ਵੀਰ ਬਣ ਕੇ, ਬਾਈ ਕਿੱਦਾਂ ਦਾ ਮਾਮਲਾ ਯਾਰ, ਐਵੇਂ ਕਾਹਨੂੰ ਕਰਦਾ ਤੂੰ ਬੈਕ ਹੋ ਵੀਰ?
ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਹੋਊਗਾ, ਤੁਹਾਨੂੰ ਨਸ਼ਿਆਂ 'ਚ ਮਾਰਨਗੇ, ਤੁਹਾਨੂੰ ਤਬਾਹ ਕਰ ਦੇਣਗੇ ਮੇਰੇ ਵੀਰੋ, ਤਬਾਹ ਕਰ ਦੇਣਗੇ।
ਫਿਰ ਬਹਿ ਜਾ ਵੀਰ ਬਣ ਕੇ,
ਪੰਜਾਬ ਅੱਜ ਇਹਨਾਂ ਦੀਆਂ ਅੱਖਾਂ 'ਤੇ ਰੜਕਦਾਗਾ। ਬਸ ਭਰਾਵੋ, ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ ਕਿਉਂਕਿ ਟਾਈਮ ਹੈ ਨਹੀਂਗਾ।
ਸਾਰੇ ਬੰਦਿਆਂ ਨਾਲ ਗੱਲ।